ਹਾਂ ਵੀ ਮਿੱਤਰੋ, ਕੀ ਹਾਲ ਨੇ? ਅੱਜ ਕਰਾਉਂਦੇ ਆ ਥਾਰ ਦੇ ਰੌਕਸ ਦੇ ਦਰਸ਼ਨ। Push button start, digital meter, ADAS ਤੇ ਇਹ ਹੈਗਾ AX5L, ਤੇ ਜਿਹਦੇ ਵਿੱਚ ਫੁੱਲ ਸਨਰੂਫ ਆਉਂਦਾ ਉਹ AX7L model ਆ। ਤੇ ਜ਼ਿਆਦਾਤਰ ਫੀਚਰ ਬਾਕੀ ਸੇਮ ਨੇ। ਸਭ ਤੋਂ ਬੜੀ ਗੱਲ ਆ ਗਿਆ ਅਡਾਸ ਆ ਗਿਆ ਇਹ 'ਚ, ਸਮਾਰਟ ਤੇ ਡਿਜੀਟਲ ਮੀਟਰ ਆ ਗਿਆ। ਰੀਅਰ ਵਿੰਡੋ 90 ਡਿਗਰੀ ਤੇ ਖੁੱਲ੍ਹਦੀ ਆ। ਦੂਜੀ ਗੱਲ, ਸਪੇਸ ਬਹੁਤ ਆ ਤਿੰਨ ਬੰਦਿਆਂ ਵਾਲੀ, ਤਿੰਨ ਬੰਦੇ ਆਰਾਮ ਨਾਲ ਬੈਠ ਸਕਦੇ ਨੇ। ਪੈਗ ਸ਼ੈਗ ਲਾਉਣ ਵਾਸਤੇ ਤੇ ਗਲਾਸ ਰੱਖਣ ਵਾਸਤੇ ਵੀ ਦੇਤਾ, ਰੀਅਰ ਬਲੋਅਰ ਦੇਤਾ, ਚਾਰਜਰ ਪੁਆਇੰਟ ਦੇਤਾ। ਚਾਰੋਂ ਡਿਸਕ ਬ੍ਰੇਕ ਦੇਤੇ। ਰੀਅਰ ਵੀਲ ਡਰਾਈਵ 'ਚ ਵੀ 2200 ਸੀਸੀ ਇੰਜਣ ਤੇ ਪੈਟਰੋਲ ਦਾ 2000 ਸੀਸੀ ਇੰਜਣ। ਪਹਿਲਾਂ ਇਦਾਂ ਸੀਗਾ ਵੀ 4x4 ਚ ਆਉਂਦਾ ਸੀ 2200 ਸੀਸੀ ਤੇ ਰੀਅਰ ਵੀਲ ਡਰਾਈਵ ਚ ਆਉਂਦਾ ਸੀ 1500 ਸੀਸੀ। ਗੱਡੀ ਮਰਦੀ ਸੀਗੀ ਜਾਂ ਆਪਾਂ ਪਾਸ ਕਰਦੇ ਸੀਗੇ। ਹੁਣ 2200 ਸੀਸੀ ਆਉਣ ਦੇ ਨਾਲ ਮੈਂ ਕਹਿੰਦਾ ਜੇ ਗੱਡੀ ਧੂੜਾਂ ਪੱਟੂ। ਚਾਰੇ ਟਾਕੀਆਂ ਤੇ ਹੈਂਡਲ ਦੇਤੇ, ਆ ਵੀ ਵਧੀਆ ਚੀਜ਼ ਦੇਤੀ। ਸਿਆਣੇ ਬੰਦੇ ਨੂੰ ਚੜ੍ਹਨਾ ਔਖਾ ਲੱਗਦਾ ਸੀਗਾ। ਡਿੱਗੀ ਦੀ ਸਪੇਸ ਬਹੁਤ ਦੇਤੀ, ਚਾਹੇ ਤਿੰਨ ਟੈਚੀ ਰੱਖ ਕੇ ਤਾਂ ਵੀ ਸਪੇਸ ਰਹੂ ਇਹਦੇ ਵਿੱਚ। ਰੀਅਰ ਵਾਈਪਰ ਤੇ ਕੈਮਰਾ ਬਹੁਤ ਵਧੀਆ ਦਿੱਤਾ ਲੁਕੋ ਕੇ ਸਟਿੱਪਣੀ ਦੇ ਕਵਰ 'ਚ। ਰੀਅਰ ਸਸਪੈਂਸ਼ਨ ਇੰਨੀ ਸੈੱਟ ਦਿੱਤੀ ਆ, ਮੰਨ ਲਓ ਇਹ ਨਹੀਂ ਹੈਗਾ ਪਹਿਲਾਂ ਜਿਵੇਂ ਝਟਕਾ ਮਾਰਦੀ ਸੀਗੀ ਗੱਡੀ, ਉਹ ਚੀਜ਼ ਵੀ ਚੱਕਤੀ। ਕੁੱਲ ਮਿਲਾ ਕੇ ਗੱਡੀ ਐਂਡ ਬਣਾਤੀ ਮਹਿੰਦਰਾ ਨੇ। ਬਹੁਤ ਸ਼ਾਨਦਾਰ ਗੱਡੀ ਆ। ਸਭ ਤੋਂ ਬੜੀ ਗੱਲ ਸਪੇਸ ਦੀ, ਮੈਂ ਕਹਿੰਦਾ ਦੂਜਾ ਕਰੀਨਾ ਗਰੁੱਪ ਵਾਲਾ ਬਾਈ ਕਹਿੰਦਾ ਸੀ ਪਟੇ, ਇਹ ਤਾਂ ਵੀਰੇ ਮਹਿੰਦਰਾ ਦੀ ਜਮਾਂਦਰੂ ਆ। ਠੀਕ ਆ, ਜੇ ਤੁਸੀਂ ਇਹ ਚੀਜ਼ਾਂ ਨੂੰ ਦੇਖ ਕੇ ਮੁਕਾਬਲਾ ਕਰੋ ਵੀ ਹੋਰ ਗੱਡੀਆਂ ਦੇ ਰੂਬੀਕੌਨ ਦੀ ਲਾ ਲਓ, ਇਹ ਚੀਜ਼ਾਂ ਦਿਖਦੀਆਂ ਨਹੀਂ, ਪਰ ਉਹ ਰੇਟ ਦਾ ਵੀ ਬਹੁਤ ਫਰਕ ਆ ਨਾ। ਸਭ ਤੋਂ ਬੜੀ ਗੱਲ ਵੀ ਵਿਕ ਰਹੀ ਹੈ ਵੀਰੇ ਅਗਲੇ ਦੀ। ਸਟੀਰੀਓ ਸਕਰੀਨ ਸਿਸਟਮ ਪੂਰਾ ਹਾਈ ਐਂਡ। ਕੁੱਲ ਮਿਲਾ ਕੇ ਗੱਡੀ ਘੈਂਟ ਆ ਯਾਰ, ਬੁਕਿੰਗ ਕਰਾਓ। ਮੇਰੇ ਹਿਸਾਬ ਨਾਲ ਇਹਨਾਂ ਨੇ ਦਸੰਬਰ ਜਨਵਰੀ 'ਚ ਪੂਰੀਆਂ ਡਿਲੀਵਰ ਕਰਨ ਲੱਗ ਜਾਣਗੇ ਗੱਡੀਆਂ। ਓਕੇ ਵੀਰੇ, ਵੱਧ ਤੋਂ ਵੱਧ ਵਿਜ਼ਿਟ ਕਰੋ ਤੇ ਬੁਕਿੰਗ ਕਰਾਓ ਗੱਡੀ ਦੀ।